ਰਾਤ ਇੱਥੋਂ ਛੇ ਕੁ ਵਜੇ ਗਿਆ ਵਾ ਤੇ ਸੌਣ, ਤੇ ਬਾਅਦ ਦੇ ਵਿੱਚ ਫਿਰ ਦੁਕਾਨ ਖੁੱਲੀ ਸੀ, ਦੁਕਾਨ ਮੈਂ ਵਧਾ ਕੇ ਗਿਆ ਮੁੜ ਕੇ ਬਾਅਦ 'ਚ। ਤੇ ਉੱਤੇ ਕਿਤੇ ਵੀ ਠੰਡ ਠੁੰਡ ਲੱਗਦੀ ਤੇ ਅੱਗ ਬਾਲ ਲਈ ਇਹਨਾਂ ਨੇ। ਅੱਗ ਬਾਲ ਲਈ ਹੈ ਤੇ ਉਹ- ਉਹਦੇ ਨਾਲ ਹੀ ਮੁੜ ਕੇ ਬੰਦ ਹੋ ਗਿਆ ਕ- ਕੰਮ ਇਸ ਤਰ੍ਹਾਂ।
ਕੌਣ ਕੌਣ ਸੀ ਕਮਰੇ 'ਚ?
ਹਾਂਜੀ, ਕਮਰੇ 'ਚ ਦੋਵੇਂ ਹੀ, ਘਰ ਦੀ ਤੇ ਘਰ।
ਕੀ ਨਾਮ ਕੀ ਨਾਮ?
ਇਹਦਾ ਨਾਂ ਘਰ ਸੋਨੂੰ ਗੁਰਮੀਤ ਸਿੰਘ ਤੇ ਘਰ ਦੀ ਨਾਂ ਜਸਬੀਰ ਕੌਰ।
ਤੁਹਾਡੇ ਕੀ ਲੱਗਦੇ?
ਮੇਰਾ ਲੜਕਾ ਵਾ ਜੀ।
ਤੁਹਾਨੂੰ ਫਿਰ ਪਤਾ ਕਿੱਦਾਂ ਲੱਗਾ ਸਵੇਰੇ?
ਆ ਸਾਨੂੰ ਤੇ ਸਵੇਰੇ ਅਸੀਂ ਫੋਨ ਜੋ ਕਰਦੇ ਹਾਂ ਥੱਲਿਓਂ ਵੀ ਕੀ ਨਾਲੀ ਦਾ ਇੰਨੇ ਚਿਰ ਤੇ ਆ ਜਾਂਦਾ ਵਾ ਥੱਲੇ, ਤੇ ਆਉਂਦਾ ਕਿਉਂ ਨਹੀਂ ਗਾ? ਤੇ ਉਹ ਬਾਅਦ ਦੇ ਵਿੱਚ ਜਦੋਂ ਫਿਰ ਵੀ ਮੈਂ ਦੁਕਾਨ ਦੁਕਾਨ ਖੋਲ ਲਈ, ਮੈਂ ਖੋਲ ਕੇ ਮੈਂ ਕਿਹਾ ਚੱਲ ਮੈਂ ਸਿਲੰਡਰ ਲੈ ਆਉਣਾ, ਮੁੜ ਕੇ ਆਪੇ ਆ ਜਾਊਗਾ ਥੱਲੇ ਉਹਨੂੰ। ਮੰਮੀ ਇਹਦੀ ਨੂੰ ਮੈਂ ਇੱਥੇ ਬਿਠਾਤਾ ਦੁਕਾਨ ਤੇ। ਤੇ ਜਦੋਂ ਬਾਅਦ ਦੇ ਵਿੱਚ ਵੀ ਆਇਆ, ਸਰਪੰਚ ਆਇਆ ਮੁੜ ਕੇ, ਸਰਪੰਚ ਨੇ ਵੀ ਮੁੜ ਕੇ ਬੂਹਾ ਬੂਹਾ ਖੜਕਾਇਆ, ਖੋਲਿਆ ਨੇ। ਫੇਰ ਉਧਰੋਂ ਗਏ, ਭਲਵਾਨ ਨੂੰ ਕਿਹਾ, ਭਲਵਾਨ ਦੇ ਨਾਲ ਤੇ ਫਿਰ ਉੱਤੇ ਚੜੇ ਅਸੀਂ ਮੌਂਟੀ ਦੇ ਉੱਤੇ। ਮੌਂਟੀ ਦੇ ਉੱਤੇ ਬੰਦ ਸੀ ਸਾਰੇ ਬੰਨਿਓ। ਫਿਰ ਅਸੀਂ ਉਹ ਉਡਾ ਕੇ ਵਿੱਚ ਤੇ ਉਹ ਬਾਰੀ ਦਾ ਇੱਕ ਜਿਹੜਾ ਤਖਤਾ ਸੀ ਖਿੱਚ ਦਿੱਤਾ ਫੜ ਕੇ, ਤੇ ਉਹਦੀ ਫਿਰ ਅੰਦਰ ਜਾ ਕੇ ਵਲੇ ਤੇ ਥੱਲੇ ਆਏ।
ਤੇ ਕੀ ਕੋਲੇ ਦਿਖਾਈ ਸੀ ਕੀ?
ਹਾਂਜੀ।
ਕੋਲੇ ਦਿਖਾਈ?
ਕੋਲੇ ਨਹੀਂ, ਅੱਗ ਬਲਦੀ ਸੀ ਜੀ ਉਤਰੇ ਹੀ ਕੋਲੇ ਲੱਕੜ ਦੀ। ਰਾਤ ਇੱਥੋਂ ਛੇ ਕੁ ਵਜੇ ਗਿਆ ਵਾ ਤੇ ਸੌਣ, ਤੇ ਬਾਅਦ ਦੇ ਵਿੱਚ ਫਿਰ ਦੁਕਾਨ ਖੁੱਲੀ ਸੀ, ਦੁਕਾਨ ਮੈਂ ਵਧਾ ਕੇ ਗਿਆ ਮੁੜ ਕੇ ਬਾਅਦ 'ਚ। ਤੇ ਉੱਤੇ ਕਿਤੇ ਵੀ ਠੰਡ ਠੁੰਡ ਲੱਗਦੀ ਤੇ ਅੱਗ ਬਾਲ ਲਈ ਇਹਨਾਂ ਨੇ। ਅੱਗ ਬਾਲ ਲਈ ਹੈ ਤੇ ਉਹ- ਉਹਦੇ ਨਾਲ ਹੀ ਮੁੜ ਕੇ ਬੰਦ ਹੋ ਗਿਆ ਕ- ਕੰਮ ਇਸ ਤਰ੍ਹਾਂ।
ਕੌਣ ਕੌਣ ਸੀ ਕਮਰੇ 'ਚ?
ਹਾਂਜੀ, ਕਮਰੇ 'ਚ ਦੋਵੇਂ ਹੀ, ਘਰ ਦੀ ਤੇ ਘਰ।
ਕੀ ਨਾਮ ਕੀ ਨਾਮ?
ਇਹਦਾ ਨਾਂ ਘਰ ਸੋਨੂੰ ਗੁਰਮੀਤ ਸਿੰਘ ਤੇ ਘਰ ਦੀ ਨਾਂ ਜਸਬੀਰ ਕੌਰ।
ਤੁਹਾਡੇ ਕੀ ਲੱਗਦੇ?
ਮੇਰਾ ਲੜਕਾ ਵਾ ਜੀ।
ਤੁਹਾਨੂੰ ਫਿਰ ਪਤਾ ਕਿੱਦਾਂ ਲੱਗਾ ਸਵੇਰੇ?
ਆ ਸਾਨੂੰ ਤੇ ਸਵੇਰੇ ਅਸੀਂ ਫੋਨ ਜੋ ਕਰਦੇ ਹਾਂ ਥੱਲਿਓਂ ਵੀ ਕੀ ਨਾਲੀ ਦਾ ਇੰਨੇ ਚਿਰ ਤੇ ਆ ਜਾਂਦਾ ਵਾ ਥੱਲੇ, ਤੇ ਆਉਂਦਾ ਕਿਉਂ ਨਹੀਂ ਗਾ? ਤੇ ਉਹ ਬਾਅਦ ਦੇ ਵਿੱਚ ਜਦੋਂ ਫਿਰ ਵੀ ਮੈਂ ਦੁਕਾਨ ਦੁਕਾਨ ਖੋਲ ਲਈ, ਮੈਂ ਖੋਲ ਕੇ ਮੈਂ ਕਿਹਾ ਚੱਲ ਮੈਂ ਸਿਲੰਡਰ ਲੈ ਆਉਣਾ, ਮੁੜ ਕੇ ਆਪੇ ਆ ਜਾਊਗਾ ਥੱਲੇ ਉਹਨੂੰ। ਮੰਮੀ ਇਹਦੀ ਨੂੰ ਮੈਂ ਇੱਥੇ ਬਿਠਾਤਾ ਦੁਕਾਨ ਤੇ। ਤੇ ਜਦੋਂ ਬਾਅਦ ਦੇ ਵਿੱਚ ਵੀ ਆਇਆ, ਸਰਪੰਚ ਆਇਆ ਮੁੜ ਕੇ, ਸਰਪੰਚ ਨੇ ਵੀ ਮੁੜ ਕੇ ਬੂਹਾ ਬੂਹਾ ਖੜਕਾਇਆ, ਖੋਲਿਆ ਨੇ। ਫੇਰ ਉਧਰੋਂ ਗਏ, ਭਲਵਾਨ ਨੂੰ ਕਿਹਾ, ਭਲਵਾਨ ਦੇ ਨਾਲ ਤੇ ਫਿਰ ਉੱਤੇ ਚੜੇ ਅਸੀਂ ਮੌਂਟੀ ਦੇ ਉੱਤੇ। ਮੌਂਟੀ ਦੇ ਉੱਤੇ ਬੰਦ ਸੀ ਸਾਰੇ ਬੰਨਿਓ। ਫਿਰ ਅਸੀਂ ਉਹ ਉਡਾ ਉਡੂ ਕੇ ਵਿੱਚ ਤੇ ਉਹ ਬਾਰੀ ਦਾ ਇੱਕ ਜਿਹੜਾ ਤਖਤਾ ਸੀ ਖਿੱਚ ਦਿੱਤਾ ਫੜ ਕੇ, ਤੇ ਉਹਦੀ ਫਿਰ ਅੰਦਰ ਜਾ ਕੇ ਵਲੇ ਤੇ ਥੱਲੇ ਆਏ।
ਤੇ ਕੀ ਕੋਲੇ ਦਿਖਾਈ ਸੀ ਕੀ?
ਹਾਂਜੀ।
ਕੋਲੇ ਦਿਖਾਈ?
ਕੋਲੇ ਨਹੀਂ, ਅੱਗ ਬਲਦੀ ਸੀ ਜੀ ਉਤਰੇ ਹੀ ਕੋਲੇ ਲੱਕੜ ਦੀ। ਰਾਤ ਇੱਥੋਂ ਛੇ ਕੁ ਵਜੇ ਗਿਆ ਵਾ ਤੇ ਸੌਣ, ਤੇ ਬਾਅਦ ਦੇ ਵਿੱਚ ਫਿਰ ਦੁਕਾਨ ਖੁੱਲੀ ਸੀ, ਦੁਕਾਨ ਮੈਂ ਵਧਾ ਕੇ ਗਿਆ ਮੁੜ ਕੇ ਬਾਅਦ 'ਚ। ਤੇ ਉੱਤੇ ਕਿਤੇ ਵੀ ਠੰਡ ਠੁੰਡ ਲੱਗਦੀ ਤੇ ਅੱਗ ਬਾਲ ਲਈ ਇਹਨਾਂ ਨੇ। ਅੱਗ ਬਾਲ ਲਈ ਹੈ ਤੇ ਉਹ- ਉਹਦੇ ਨਾਲ ਹੀ ਮੁੜ ਕੇ ਬੰਦ ਹੋ ਗਿਆ ਕ- ਕੰਮ ਇਸ ਤਰ੍ਹਾਂ।
ਕੌਣ ਕੌਣ ਸੀ ਕਮਰੇ 'ਚ?
ਹਾਂਜੀ, ਕਮਰੇ 'ਚ ਦੋਵੇਂ ਹੀ, ਘਰ ਦੀ ਤੇ ਘਰ।
ਕੀ ਨਾਮ ਕੀ ਨਾਮ?
ਇਹਦਾ ਨਾਂ ਘਰ ਸੋਨੂੰ ਗੁਰਮੀਤ ਸਿੰਘ ਤੇ ਘਰ ਦੀ ਨਾਂ ਜਸਬੀਰ ਕੌਰ।
ਤੁਹਾਡੇ ਕੀ ਲੱਗਦੇ?
ਮੇਰਾ ਲੜਕਾ ਵਾ ਜੀ।
ਤੁਹਾਨੂੰ ਫਿਰ ਪਤਾ ਕਿੱਦਾਂ ਲੱਗਾ ਸਵੇਰੇ?
ਆ ਸਾਨੂੰ ਤੇ ਸਵੇਰੇ ਅਸੀਂ ਫੋਨ ਜੋ ਕਰਦੇ ਹਾਂ ਥੱਲਿਓਂ ਵੀ ਕੀ ਨਾਲੀ ਦਾ ਇੰਨੇ ਚਿਰ ਤੇ ਆ ਜਾਂਦਾ ਵਾ ਥੱਲੇ ਤੇ ਆਉਂਦਾ ਕਿਉਂ ਨਹੀਂ ਗਾ? ਤੇ ਉਹ ਬਾਅਦ ਦੇ ਵਿੱਚ ਜਦੋਂ ਫਿਰ ਵੀ ਮੈਂ ਦੁਕਾਨ ਦੁਕਾਨ ਖੋਲ ਲਈ, ਮੈਂ ਖੋਲ ਕੇ ਮੈਂ ਕਿਹਾ ਚੱਲ ਮੈਂ ਸਿਲੰਡਰ ਲੈ ਆਉਣਾ, ਮੁੜ ਕੇ ਆਪੇ ਆ ਜਾਊਗਾ ਥੱਲੇ ਉਹਨੂੰ। ਮੰਮੀ ਇਹਦੀ ਨੂੰ ਮੈਂ ਇੱਥੇ ਬਿਠਾਤਾ ਦੁਕਾਨ ਤੇ। ਤੇ ਜਦੋਂ ਬਾਅਦ ਦੇ ਵਿੱਚ ਵੀ ਆਇਆ, ਸਰਪੰਚ ਆਇਆ ਮੁੜ ਕੇ, ਸਰਪੰਚ ਨੇ ਵੀ ਮੁੜ ਕੇ ਬੂਹਾ ਬੂਹਾ ਖੜਕਾਇਆ, ਖੋਲਿਆ ਨੇ। ਫੇਰ ਉਧਰੋਂ ਗਏ, ਭਲਵਾਨ ਨੂੰ ਕਿਹਾ, ਭਲਵਾਨ ਦੇ ਨਾਲ ਤੇ ਫਿਰ ਉੱਤੇ ਚੜੇ ਅਸੀਂ ਮੌਂਟੀ ਦੇ ਉੱਤੇ। ਮੌਂਟੀ ਦੇ ਉੱਤੇ ਬੰਦ ਸੀ ਸਾਰੇ ਬੰਨਿਓ। ਫਿਰ ਅਸੀਂ ਉਹ ਉਡਾ ਕੇ ਵਿੱਚ ਤੇ ਉਹ ਬਾਰੀ ਦਾ ਇੱਕ ਜਿਹੜਾ ਤਖਤਾ ਸੀ ਖਿੱਚ ਦਿੱਤਾ ਫੜ ਕੇ ਤੇ ਆਉਂਦੀ ਫਿਰ ਅੰਦਰ ਜਾ ਕੇ ਵਲੇ ਤੇ ਥੱਲੇ ਆਏ।
ਤੇ ਕੀ ਕੋਲੇ ਪਏ ਸੀ ਕੀ?
ਹਾਂਜੀ।
ਕੋਲੇ ਦਿਖਾਈ?
ਕੋਲੇ ਨਹੀਂ, ਅੱਗ ਬਲਦੀ ਸੀ ਜੀ ਉਤਰੇ ਹੀ ਕੋਲੇ ਲੱਕੜ ਦੀ।